ਆਪਾਂ ਇਹਨੂੰ ਇਹਦੇ ਵਿੱਚ ਪਾਉਣੇ ਆ ਤੁਸਕ ਵਿੱਚ। ਫਿਰ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਹੀ ਪਾ ਦਿੰਦੇ ਹਾਂ ਇਹਨੂੰ ਉਬਾਲ ਕੇ, ਧੋ ਕੇ ਵਿੱਚ ਹੀ ਪਾ ਦਿੰਦੇ ਹਾਂ। ਤੇ ਆਪਾਂ ਇਹ ਤੋਂ ਬਣਾਉਣ ਲੱਗੇ ਹਾਂ ਮੱਖਣੀ। ਤੇ ਆਪਾਂ ਇਹਨੂੰ ਇਹਦੇ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਇਹਦੇ ਵਿੱਚ ਪਹਿਲਾਂ ਇਹਨੂੰ ਇਸ ਤਰੀਕੇ ਨਾਲ ਫੈਂਟ ਲੈਂਦੇ ਹਾਂ, ਕਿਉਂਕਿ ਇਹ ਤਿੰਨ ਚਾਰ ਦਿਨਾਂ ਦੀ ਹੁੰਦੀ ਹੈ ਅਤੇ ਇਹ ਉਹ ਹੋ ਜਾਂਦੀ ਹੈ, ਇਕੱਠੀ ਹੋ ਜਾਂਦੀ ਹੈ। ਇਹਨੂੰ ਇਸ ਤਰੀਕੇ ਨਾਲ ਆਪਾਂ ਭੰਨ ਲੈਂਦੇ ਹੈਗੇ। ਤੇ ਲਓ ਜੀ, ਇਹ ਝੱਗ ਬਣ ਗਈ ਆ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਠੰਡਾ ਪਾਣੀ, ਫਿਰ ਇਹ ਮੱਖਣੀ ਆ ਜਾਊਗੀ। ਤੇ ਲਓ ਜੀ, ਇੱਧਰ ਆਪਾਂ ਮੱਖਣ ਕੱਢ ਲਿਆ ਤੇ ਇੱਧਰ ਆਪਾਂ ਲੱਸੀ ਜੀ ਜਿਹੜੀ ਬਚੀ ਆ, ਆਪਾਂ ਇਹ ਤੋਂ ਬਣਾਉਣੀ ਆ ਪਨੀਰ। ਤੇ ਲਓ ਜੀ, ਜਿਹੜੀ ਆਪਾਂ ਲੱਸੀ ਕੱਢੀ ਆ ਤੋਂ ਬਣਾਉਣ ਲੱਗੇ ਆ ਆਪਾਂ ਪਨੀਰ। ਆਪਾਂ ਲੈ ਲਿਆ ਇੱਕ ਨਿੰਬੂ, ਆਪਾਂ ਇਹਦੇ ਵਿੱਚ ਨਿਚੋੜਦੇ ਆ ਨਿੰਬੂ ਅੱਧਾ ਕੁ। ਇਹਨੂੰ ਗੈਸ ਤੇ ਧਰਤਾ।
ਤੇ ਲਓ ਜੀ, ਇੱਧਰ ਆਪਣਾ ਇਹ ਪਨੀਰ ਬਣ ਕੇ ਤਿਆਰ ਹੋ ਚੁੱਕਿਆ। ਆਪਾਂ ਇਹਦੇ ਵਿੱਚ ਮਾੜੀ ਜਿਹੀ ਫਟਕੜੀ ਪਾਈ। ਇਸ ਤਰੀਕੇ ਨਾਲ ਆਪਾਂ ਮਾੜੀ ਜਿਹੀ ਫਟਕੜੀ ਨੂੰ ਇਹਦੇ ਵਿੱਚ ਪਾਇਆ। ਇਸ ਤਰੀਕੇ ਨਾਲ ਮਾੜਾ ਜਿਹਾ ਘੋਲਿਆ, ਬਸ ਦੋ ਮਿੰਟ ਹੀ, ਨਾਲ ਦੀ ਨਾਲ ਆਪਣਾ ਇਹ ਦੁੱਧ ਫਟ ਗਿਆ। ਤੇ ਆਪਾਂ ਇਹ ਤੋਂ ਬਣਾਉਣੇ ਆ ਪਨੀਰ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਨੀਰ ਪਾਉਣੇ ਆ, ਬਣ ਕੱਢਦੇ ਆਂਗੇ। ਤੇ ਆਪਾਂ ਇਸ ਨੂੰ ਆਹ ਇੱਕ ਕੱਪੜਾ ਲੈ ਕੇ ਆਪਾਂ ਇਸ ਦੇ ਦੋਨੇ ਪਾਸੇ ਗਲੀਆਂ ਦੇ ਲਈਆਂ, ਗੰਢਾਂ ਦੇ ਲਈਆਂ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਹੁਣ ਟੂਟੀ ਤੇ ਟੰਗ ਦਿੰਨੇ ਆ। ਟੂਟੀ ਦੇ ਉੱਪਰ ਐਂ ਟੰਗ ਦਿੰਨੇ ਆ। ਆਪਾਂ ਗਲੀਆਂ ਥੋੜ੍ਹੀਆਂ ਜਿਹੀਆਂ ਆਹ ਕਰਦੇ ਹਾਂ, ਇਹਦੀਆਂ ਖੋਲ੍ਹਦੇ ਹਾਂ। ਤੇ ਲਓ ਜੀ, ਆਪਾਂ ਇਹ ਕੱਪੜੇ ਨੂੰ ਦੋਨੇ ਪਾਸੇ ਗੰਢਾਂ ਦੇ ਕੇ ਤੇ ਆਪਾਂ ਇੱਕ ਗੰਢ ਇੱਧਰ ਪਾ ਲਈ ਇਹਦੇ ਵਿੱਚ ਇਸ ਤਰੀਕੇ ਨਾਲ ਟੂਟੀ ਵਿੱਚ, ਤੇ ਇੱਕ ਆਪਾਂ ਇੱਧਰ ਰੱਖ ਲਈ। ਤੇ ਆਪਾਂ ਹੁਣ ਇਹਦੇ ਵਿੱਚ ਜਿਹੜਾ ਪਨੀਰ ਬਣਾਉਂਦੇ ਆ ਉਹ ਪਾਉਂਦੇ ਆ। ਤੇ ਲਓ ਜੀ, ਇੱਧਰ ਆਪਣਾ ਪਨੀਰ ਇਸ ਤਰੀਕੇ ਨਾਲ ਬਣ ਗਿਆ। ਤੇ ਆਪਾਂ ਇਹ ਜਿਹੜਾ ਮੱਖਣੀ ਤੋਂ ਬਣਾਈ ਸੀਗੀ ਲੱਸੀ, ਲੱਸੀ ਤੋਂ ਬਣਾਇਆ ਇਹ ਪਨੀਰ। ਗਰਮ ਬਹੁਤ ਜ਼ਿਆਦਾ ਆ। ਆਪਾਂ ਨਿੰਬੂ ਵੀ ਪਾਈ ਸੀ ਵਿੱਚ, ਨਿੰਬੂ ਇੱਕ ਪਾਇਆ ਸੀਗਾ ਤੇ ਨਿੰਬੂ ਨਾਲ ਤਾਂ ਬਣਿਆ ਨਹੀਂ ਇਹ, ਤੇ ਫਿਰ ਇਹ ਇਹਦੇ ਨਾਲ ਬਣਿਆ ਇਹ ਫਟਕੜੀ ਪਾਉਣ ਨਾਲ। ਮਾੜੀ ਜਿਹੀ ਫਟਕੜੀ ਪਾਈ ਆਪਾਂ, ਬਾਹਲੀ ਫਟਕੜੀ ਵੀ ਨਹੀਂ ਪਾਈ। ਆਪਾਂ ਟੇਢਾ ਕਰਕੇ ਪਾਤਾ ਇਹ ਇਹਦੇ ਵਿੱਚ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਣੀ ਵੀ ਹੁਣ ਇੱਥੇ ਛੱਡ ਦਿੰਨੇ ਆ ਟੂਟੀ ਦਾ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਪਾਣੀ ਛੱਡ ਦਿੰਦੇ ਹਾਂ। ਇਹਦੇ ਨਾਲ ਤਾਂ ਜਿਹੜਾ ਫਟਕੜੀ ਪਾਈ ਆ ਉਹ ਪਾਣੀ ਨਿਕਲ ਜੂਗਾ ਤੇ ਨਾਲੇ ਇਹ ਠੰਡਾ ਹੋ ਜੂਗਾ। ਤੇ ਲਓ ਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਨਿਚੋੜ ਲੈਂਦੇ ਹਾਂ। ਇਹਨੂੰ ਆਪਾਂ ਇਸ ਤਰੀਕੇ ਨਾਲ ਨਿਚੋੜ ਦਿੰਦੇ ਹਾਂ।
ਨਾਲੇ ਤਾਂ ਇਹ ਠੰਡਾ ਹੋ ਗਿਆ ਤੇ ਨਾਲੇ ਆਪਾਂ ਇਹਦਾ ਜਿਹੜਾ ਪਾਣੀ ਆ ਉਹ ਕੱਢਤਾ, ਤੇ ਨਾਲੇ ਜਿਹੜੇ ਆਪਾਂ ਇਹਦੇ ਵਿੱਚ ਫਟਕੜੀ ਪਾਈ ਸੀ ਮਾੜੀ ਜਿਹੀ, ਉਹਦੇ ਨਾਲ ਉਹ ਵੀ ਨਿਕਲ ਗਿਆ ਤਾ ਪਾਣੀ। ਤੇ ਆਪਾਂ ਇਹਨੂੰ ਨਿਚੋੜ ਦਿੰਦੇ ਹਾਂ ਦੱਬ ਕੇ। ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖ ਕੇ ਤੇ ਆਪਾਂ ਇਹਦੇ ਉੱਪਰ ਭਾਰ ਦੇ ਦਿੰਦੇ ਹਾਂ, ਥੋੜ੍ਹਾ ਜਿਹਾ ਕੁਛ ਰੱਖ ਦਿੰਦੇ ਹਾਂ, ਕੋਈ ਚ ਭਾਰੀ ਚੀਜ਼। ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖਤਾ ਤੇ ਉੱਪਰ ਆਪਾਂ ਇਹਦੇ ਚਕਲਾ ਰੱਖ ਦਿੰਦੇ ਹਾਂ। ਉੱਪਰ ਇਹਦੇ ਆਪਾਂ ਇਹਦੇ ਭਾਰੀ ਚੀਜ਼ ਰੱਖ ਦਿੰਦੇ ਹਾਂ। ਪੁੱਠਾ ਕਰਕੇ ਰੱਖ ਦਿੰਦੇ ਹਾਂ। ਇਸ ਤਰੀਕੇ ਨਾਲ ਆਪਾਂ ਇਹਨੂੰ ਉੱਪਰ ਰੱਖਤਾ ਇਹਦੇ। ਤੇ ਲਓ ਜੀ, ਆਪਾਂ ਇਹਨੂੰ ਉੱਪਰੋਂ ਚੱਕਦੇ ਹਾਂ। ਤੇ ਆਪਾਂ ਦੇਖਦੇ ਹਾਂ ਪਨੀਰ ਕਿਹੋ ਜਿਹਾ ਬਣ ਗਿਆ। ਤੇ ਲਓ ਜੀ, ਇੱਧਰ ਆਪਣਾ ਪਨੀਰ ਇਹ ਇਸ ਤਰੀਕੇ ਦਾ ਬਣ ਗਿਆ। ਤੇ ਆਪਾਂ ਇਹਨੂੰ ਅੱਡ ਪਲੇਟ 'ਚ ਰੱਖਦੇ ਹਾਂ। ਦੇਖੋ ਜੀ ਪਨੀਰ, ਇਹਨੂੰ ਆਪਾਂ ਇਸ ਤਰੀਕੇ ਨਾਲ ਪਲੇਟ 'ਚ ਰੱਖ ਦਿੰਦੇ ਹਾਂ।
ਤੇ ਲਓ ਜੀ, ਆਪਾਂ ਇਹਨੂੰ ਰੱਖਦੇ ਹਾਂ ਫਰਿੱਜ ਵਿੱਚ ਠੰਡਾ ਹੋਣ ਵਾਸਤੇ। ਤੇ ਆਪਾਂ ਇਸ ਤਰੀਕੇ ਨਾਲ ਪਨੀਰ ਬਣਾ ਸਕਦੇ ਹਾਂ ਬਚੀ ਹੋਈ ਲੱਸੀ ਤੋਂ। ਜਦੋਂ ਆਪਾਂ ਮਲਾਈ ਵਾਲੀ ਮੱਖਣੀ ਬਣਾਉਣੀ ਆ, ਮਲਾਈ ਤੋਂ ਮੱਖਣੀ, ਉਸ ਤੋਂ ਇਹ ਪਨੀਰ ਬਣਾਇਆ ਹੋਇਆ ਹੈ। ਇਹ ਬਹੁਤ ਹੀ ਵਧੀਆ ਤੇ ਟੇਸਟੀ ਵੀ ਹੈ, ਬਹੁਤ ਵਧੀਆ। ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ।